ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to our YouTube channel. ਤੇ ਹੁਣ ਆਪਾਂ ਫਿਰ ਵਲੌਗ ਪਾਉਣੇ ਸ਼ੁਰੂ ਕਰ ਦਿੱਤੇ ਆ ਤੇ ਤੁਸੀਂ ਕੱਲ੍ਹ ਵਾਲਾ ਵਲੌਗ ਤਾਂ ਆਪਣਾ ਦੇਖਿਆ ਹੀ ਆ ਤੇ ਅੱਜ ਹੁਣ ਨਵਾਂ ਇੱਕ ਵਲੌਗ ਦੇਖੋਗੇ, Rabaab ਦੇ ਕੱਪੜਿਆਂ ਦਾ ਕਲੈਕਸ਼ਨ। ਮਤਲਬ ਕਿ ਹੁਣ ਆਪਾਂ Rabaab ਦੇ ਵੀਅਰ ਕਰ ਕਰਕੇ ਦੇਖਾਂਗੇ ਸੂਟ। ਤੇ ਜਰੂਰ ਚੈਨਲ ਨਾਲ ਜੁੜੇ ਰਿਹਾ ਕਰੋ, ਪੂਰੀ ਵੀਡੀਓ ਦੇਖਿਆ ਕਰੋ, ਠੀਕ ਆ? ਤੇ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ ਤੇ ਕਮੈਂਟ ਤੇ ਪਲੀਜ਼ ਸ਼ੇਅਰ ਜਰੂਰ ਕਰਿਆ ਕਰੋ।
ਲਾਡੋ।
ਬਸ ਆਏ ਨੀ ਮੇਰਾ ਬੱਚਾ, ਦੇਖੀ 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 ਚੁੰਦੀ, ਉਧਰ ਦੇਖ ਉਧਰ, ਆਏ ਕਿੰਨਾ ਸੋਹਣਾ, ਆਏ ਨੀ।
ਨੋਣੇ ਨੋਣੇ ਕੱਪੜੇ Rabaab ਦੇ।
ਕੀ ਕੀ ਲੈਣਾ? ਕਹਿੰਦੀ ਕਾਕਿਆਂ ਵਾਲਾ ਉਹ ਜਿਹੜਾ ਸੌਂਦੀ ਨਹੀਂ ਹੁੰਦੀ ਸੀ।
ਹਾਂ ਪੁੱਤ, ਝੁੱਲਾ ਪੁੱਤ, ਹੁਣ ਤੁਸੀਂ ਝੁੱਲਾ ਕੀ ਕਰਨਾ?
ਉਹ ਥੱਲੇ ਡੱਕਦੀ ਆ, ਥੱਲੇ ਉਹ ਥੱਲੇ ਡੱਕਦੀ ਆ।
ਸੋਹਣਾ ਪੁੱਤ ਸੰਭਾਲਦਾ,
ਆਏ ਪੈਂਟ ਥੱਲੇ ਡਿੱਗੀ ਜਾਂਦੀ ਆ।
ਸਿਆਣਾ ਪੁੱਤ ਆ, ਸੰਭਾਲੀ ਜਾਂਦਾ ਨਾਲ ਦੀ ਨਾਲ।
ਆਂਦੀ ਆ ਆ ਜੂਗੀ।
ਪਾ ਕੇ ਦੇਖ ਲਓ ਵੀ।
ਦਿਖਾਇਓ ਦਿਖਾਇਓ, ਦਿੰਨੀ ਆ ਦਿੰਨੀ ਆ।
ਉਹ Rabaab, ਸ਼ੀਸ਼ੇ ਵਿੱਚ ਦੇਖ, ਸ਼ੀਸ਼ੇ ਵਿੱਚ, ਉਹ ਸ਼ੀਸ਼ੇ ਵਿੱਚ ਦੇਖ। ਓਹੋ, ਓਏ ਹੋਏ,
ਹਾਏ ਨੀ ਹਾਏ ਹਾਏ, ਚੁੰਦ ਕਿੰਨੀ ਸੋਹਣੀ ਲੱਗਦੀ ਆ।
ਆਏ ਹਾਏ। Rabaab ਇੱਧਰ ਝਾਕੀ, Rabaab ਪਾਪਾ ਵੱਲ ਝਾਕੀ, ਪਾਪਾ ਵੱਲ।
ਪਾਪਾ ਵੱਲ ਦੇਖੀ, ਪਾਪਾ ਵੱਲ। ਆਏ
ਆਏ ਹਾਏ, ਸੋਹਣੇ ਪੁੱਤ ਦੀ ਨਿੱਕ।
ਉਰੇ ਦਿਖਾ ਪਹਿਲਾਂ, ਦਿਖਾ ਪਹਿਲਾਂ, ਦਿਖਾ ਦਿਖਾ ਪਹਿਲਾਂ। ਇਹ ਤਾਂ ਵਧੀਆ ਆ ਗਈ ਹੈ ਨਾ, ਪਾ ਕੇ ਦੇਖ ਇੱਥੇ ਇੰਨੀ ਉੱਚੀ ਮਾਹੀ ਦੀਆਂ ਕੈਪਰੀਆਂ।
ਹਾਂ,
ਹਾਏ ਜਾਂਦੀ ਕਿਵੇਂ ਬੋਝ ਬੋਝ ਬਾਬੂ। ਨਹੀਂ ਨਹੀਂ ਨਹੀਂ
ਉਹ ਵਿੱਚ ਡਿੱਗ ਪੈਣਾ ਤੂੰ ਖੋਤਿਆ।
Rabaab ਸ਼ੀਸ਼ੇ 'ਚ ਆਏ।
ਸ਼ੀਸ਼ੇ ਦੇਖੋ, ਆਹ ਦੇਖ ਸ਼ੀਸ਼ੇ 'ਚ ਓਏ।
ਓਏ ਓਏ ਹੋਏ, ਨਹੀਂ ਲੈਣਾ ਉਹ ਕੀ?
ਪੁੱਤ, ਉਹ ਕੀ ਕਰਨਾ ਤੁਸੀਂ? ਉਹ ਤਾਂ ਨਿੱਕਾ ਹੋ ਗਿਆ, ਹੁਣ ਤੁਸੀਂ ਵੱਡੇ ਹੋ ਗਏ।
ਹਾਂ, ਉਹ ਬਾਲੇ ਸੋਹਣੇ ਸੋਹਣੇ ਟੌਪ, ਹੁਣ ਸਾਰਾ ਕੁਝ ਨਿਕਲੇ ਹੀ ਪਈ ਹੈ। ਓਏ ਹੋਏ ਹੀਰੇ,
ਸੋਹਣਾ ਪੁੱਤ, ਆਏ ਹਾਏ, ਸੋਹਣਾ ਜਿਹਾ ਪੁੱਤ।
ਖੜਾ ਹੋ,
Rabaab ਦੇ ਕੱਪੜਿਆਂ ਦੀ ਕਲੈਕਸ਼ਨ ਆਏ।
ਲੈ ਖੜਾ ਹੋ।
ਉਹ ਬੱਲੇ, ਅੱਛਾ,
Rabaab ਪਾ ਕੇ ਦਿਖਾਈ ਇੱਧਰ, ਆਏ ਕਿਵੇਂ ਲੱਗਦੀ Rabaab ਸ਼ੀਸ਼ੇ ਵਿੱਚ ਦੀ ਦੇਖੀ। ਓਏ
ਆਏ ਹਾਏ,
ਚੁੰਦੀ ਸੋਹਣੀ ਲੱਗਦੀ ਪੈਂਟ। ਆਏ
ਪੁੱਤ ਸੋਹਣੇ ਲੱਗੇ।
ਓਏ ਓਏ,
ਡੱਗ ਚੱਲੇ ਸੋਹਣਾ ਪੁੱਤ ਸਾਡਾ।
ਉਧਰ ਦੇਖੋ Rabaab, ਸ਼ੀਸ਼ੇ ਵਿੱਚ ਦੇਖੋ, ਇੱਥੇ ਬਟਨ। ਓਏ
ਓਏ ਹੋਏ, ਸੋਹਣਾ ਪੁੱਤ ਹੈ, ਸੋਹਣਾ ਪੁੱਤ।
ਜੇਕਰ ਆ ਉੱਪਰਲੀ ਲੈਣੀ ਨੀ ਗੀ, ਨਾਲ ਹੀ ਅਟੈਚ ਆ ਹਨਾ।
ਹੂੰ।
Rabaab ਦਿਖਾ ਮੰਮਾ ਨੂੰ, ਦਿਖਾ ਲੈ ਪਾਪਾ ਨੂੰ।
ਚਲੋ ਹੁਣ ਹੋਰ ਪਾ ਕੇ ਦੇਖੀਏ। ਮੈਨੂੰ ਵੀ ਫਿਰ ਲੈ ਲਓ।
ਸੋਹਣਾ ਬਣ ਗਿਆ, ਸੋਹਣਾ ਪੁੱਤ ਜਿਹਾ ਹੋ ਗਿਆ ਸਾਡਾ।
ਇਹਦੇ ਵਿੱਚ ਵੀ ਪਏ ਆ, ਉਹ ਵੀ ਦੇ ਦਿਓ ਚਲੋ।
ਠੀਕ ਆ,
ਠੀਕ
ਠੀਕ ਆ ਪੁੱਤ, ਹਾਂ ਠੀਕ ਆ।
ਓਕੇ ਕਿਆ ਕਰੋ, ਓਕੇ।
ਓਏ ਹੋਏ ਓਏ ਹੋਏ, ਆਏ ਹਾਏ, ਓਏ ਹੋਏ।
ਓਏ ਓਏ ਹੋਏ, ਆ ਕੀ ਲੱਗਦੀ ਆ?
ਇਹ ਤਾਂ ਉਹ ਸ਼ਿਮਲੇ ਵਾਲੇ ਜਿਹੜੇ ਹੁੰਦੇ ਨੇ ਉਹ ਲੱਗਦੇ ਪਹਾੜਾਂ ਜਿਹੇ ਵਾਲੇ, ਪਹਾੜੀ ਜਿਹੇ ਕਸ਼ਮੀਰੀਏ।
ਆਹੋ ਪਾਕ ਹਾਂ, ਕਸ਼ਮੀਰੀ।
ਆਏ ਹਾਏ ਆਏ ਹਾਏ, ਮਾਂ ਦੀ ਰੀਝ ਲਾਉਂਦੀ ਹੈ ਨਾਲ ਨਾਲ।
ਆਏ ਹਾਏ ਚੁੰਦੀ, ਆਏ ਹਾਏ ਚੁੰਦੀ।
ਅੱਛਾ ਅੱਛਾ।
ਨਾ
ਪੁੱਤ ਸੋਹਣੇ ਆ ਕੱਪੜੇ, ਸੋਹਣੇ ਆ Rabaab, ਕੱਪੜੇ ਸੋਹਣੇ ਪੁੱਤ। ਆਏ ਹਾਏ, ਅੱਛਾ ਅੱਛਾ ਅੱਛਾ।
ਚਲ ਹੁਣ ਹੋਰ ਪਾ ਕੇ ਦੇਖੀਏ। ਇਹਦੇ ਵਿੱਚ ਟੋਕਰੀ ਚ ਪਏ, ਉਹ ਵੀ ਦੇ ਦੋ ਹਰਦੀਪ।
ਦੇ ਦਿੰਦੇ।
ਤੇਰੇ ਹੋਣੀ ਆ ਜਾਣਾ ਪੁੱਤ, ਪਾ ਲਿਆ ਕਰ ਚੰਗਾ। ਆ ਤਾਂ ਹੋਣੀ ਆ ਜਾਣਾ ਮੇਰੇ ਬੱਚੇ ਦੇ। ਇੱਧਰ ਦੀ ਪੁੱਤ, ਇੱਧਰ ਦੀ, ਇੱਧਰ ਦੀ, ਇੱਧਰ ਦੀ। ਦੇਖੋ ਮੇਰੇ ਮੂਹਰੇ ਸੱਜ ਕੇ ਖੜੀ ਆ।
ਉਹ ਵੀ ਉਹਨੂੰ ਵਧੀਆ ਲੱਗੀ ਜਾਂਦਾ ਵਾ।
ਆਹੋ
ਹੁਣ ਕੱਪੜੇ ਆਪੇ ਵਧੀਆ ਪਾ ਕੇ ਆਇਆ ਕਰੂ ਜਦੋਂ ਲੈਣ ਲੂਣ ਜਾਣੇ ਹੋਏ ਉਹਦੇ।
ਹਾਂ, ਬਾਅਦ ਚ ਲੈਂਦੇ ਆ, ਬਾਅਦ ਚੋਂ।
ਪੁੱਤ ਇੱਧਰ ਝਾਕੋ ਪਾਪਾ ਵੱਲ।
ਨਹੀਂ, ਹਲੇ ਵੀ ਛੋਟਾ ਨਾ, ਵੱਡਾ।
ਵੱਡਾ ਹੈ Rabaab, ਪਾਪਾ ਵੱਲ ਝਾਕੋ ਸੋਹਣੇ ਪੁੱਤ। ਆਏ ਹਾਏ, ਨੋਣੇ ਦੇ ਕੱਪੜੇ ਆ ਮੇਰੇ ਸੋਹਣੇ ਪੁੱਤ ਦੇ, ਨੋਣੇ ਨੋਣੇ ਕੱਪੜੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਪਹਿਲਾਂ ਪ- ਦੇਖੀ ਸ਼ੀਸ਼ੇ ਵਿੱਚ, ਦੇਖੀ ਸ਼ੀਸ਼ੇ 'ਚ।
ਓਏ ਹੋਏ ਓਏ ਹੋਏ।
ਓਏ ਓਏ ਓਏ, ਚੂਦੀ ਦਾ ਉਹਦੇ ਸ਼ੀਸ਼ੇ ਵਿੱਚ ਵੀ ਇੱਧਰ ਲੱਗਦਾ ਦੀਦੀ ਨਹੀਂ ਇਹਨੂੰ। ਇੱਧਰ ਦੀ ਦੇਖ, ਇੱਧਰ ਹੋ ਕੇ ਚੱਲ ਦੇਖ, ਦੇਖ ਚੁੱਦੂ। ਓਏ ਚੁੱਦੂ, Rabaab ਉਧਰ। ਹਾਏ ਹਾਏ, ਇਰੀਟੇਸ਼ਨ। Rabaab ਉਧਰ। ਓਏ ਓਏ, ਹਾਏ ਨੀ ਮੇਰਾ ਹੀਰਾ ਪੁੱਤ, ਨੀ ਹੀਰਾ ਪੁੱਤ। ਲੈ ਘੁੰਮ ਕੇ ਗੇੜਾ ਦੇ ਦੇ। ਨੀ ਲਹਿੰਗੇ ਤੇ ਸ਼ਰਾਬ ਡੋਲ ਦੂ। ਹਾਏ ਰੰਗ ਆ ਗਈ। ਨੀ ਲਹਿੰਗੇ ਤੇ ਸ਼ਰਾਬ ਡੋਲ ਦੂ। ਹਾਏ ਨੀ ਲਹਿੰਗੇ ਤੇ ਸ਼ਰਾਬ ਡੋਲ ਦੂ। ਆਏ ਕਰਮਾਂ ਵਾਲੀਆਂ ਕੁੜੀਆਂ ਹੁੰਦੀਆਂ। ਵਾਹ, ਰੌਣਕ ਹੁੰਦੀਆਂ ਘਰ ਦੀ ਹੈ ਨਾ ਕੁੜੀਆਂ। ਅੱਛਾ ਚਲੋ ਲਾਈਏ। ਓ ਉਹ
ਇਹ ਨੋਣਾ ਪੁੱਤ, ਨੋਣਾ ਪੁੱਤ।
ਤੂੰ ਕਹ ਪਾਪਾ ਬਸ ਹੁਣ ਬ- ਪੈਸੇ ਖਰਚਣ ਨੂੰ ਜੇਬ ਰੈਡੀ ਰੱਖਿਆ ਕਰੋ ਪਸੰਦ ਦੀ, ਜਦੋਂ ਕਿਤੇ ਮਾਲ ਮੂਲ ਜਾਣਾ ਉਹਦੀ ਇਹਨੇ ਕਹਿ ਦਿਆ ਕਰਨਾ, ਪਾਪਾ ਆਹ ਲੈ ਦੋ ਹੁਣ ਮੈਨੂੰ ਪਸੰਦ ਆਇਆ ਲੈ ਦੋ। ਆਹ ਆਹਾ
ਓਏ
ਆ ਪਾ ਕੇ ਦੇਖਦੇ ਆ ਹੁਣ।
ਓਏ, ਅੱਛਾ ਸੋਹਣਾ ਪੁੱਤ ਆਦੇ ਆਪਣੇ ਸ਼ੀਸ਼ੇ 'ਚ ਦੇਖ ਕੇ ਸੋਹਣਾ ਸੋਹਣਾ ਦੇਖਦਾ ਹੈ।
ਵੀ ਚਾਚੀ ਓਏ ਆ ਦੇਖਿਆ
ਓਏ ਓਕੇ ਜੀ,
ਸਾਰੇ ਨਾਮ।
ਬਾਏ ਬਾਏ ਕਰਕੇ ਕਿੱਧਰ ਚੱਲਾ?
ਨਹੀਂ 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 ਨਹੀਂ, ਕੋਈ ਭਾਈ
ਦੇਖ ਸੋਹਣਾ ਪੁੱਤ ਕੱਪੜੇ ਪਾ ਕੇ ਸੋਹਣਾ ਪੁੱਤ।
ਨਹੀਂ ਨਹੀਂ, ਸ਼ੀਸ਼ੇ ਵਿੱਚ। ਓਏ ਹੋਏ, ਹਾਏ ਹਾਏ ਕੀ ਹਾਂ ਇਹ ਵੀ ਕਿਹੜਾ ਹੋਇਆ ਸ਼ੀਸ਼ੇ ਵਿੱਚ ਦੇਖੀ, ਸ਼ੀਸ਼ੇ ਵਿੱਚ ਦੇਖੀ।
ਓਏ ਆਹ ਸਹੀ ਆ ਗਈ। ਆਏ ਹਾਏ ਆਏ ਹਾਏ,
ਹਾਏ ਨੀ ਭੈਣੇ, ਹਾਏ ਨੀ ਭੈਣੇ, ਹਾਏ ਨੀ ਆ ਚੁੱਪ ਲੇਂਗੇ ਤੇ ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ, ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ।
ਓਏ ਹੋਏ,
ਕਿੰਨੀ ਸੋਹਣੀ ਲੱਗਦੀ ਹੈ ਨਾ। ਏ ਏ ਓ ਬੱਲੇ, ਹੱਦੀ ਪਾ ਕਿਵੇਂ ਲੱਗਦੀ ਆ
ਇਹ ਸੋਹਣੀ ਲੱਗਦੀ ਤਾਂ ਪਾ ਦਿਆ ਕਰੀਏ ਮੈਂ ਕਹਿੰਦਾ, ਪਰ ਗਰਮੀ ਬਾਹਲੀ ਆ, ਮੋਟੀ ਆ, ਜੇ ਕਿਤੇ ਗਏ ਘੁੰਮਣ ਘਾਮਣ ਉਦੋਂ ਪਾ ਦਿਆ ਕਰਾਂਗੇ।
Rabaab. Rabaab ਉਧਰ ਨੂੰ ਮੂੰਹ ਕਰੀ ਪੁੱਤ। ਹਾਂ Rabaab ਉਧਰ ਨੂੰ ਮੂੰਹ ਕਰੀ ਮਾੜਾ ਜਿਹਾ। ਆ ਪਿੱਛੇ ਤਨੀ ਲਾ ਦੀਏ, ਤਨੀ ਲਾ ਦੀਏ ਪਿੱਛੇ। ਰੁਕ ਜਾ ਪੁੱਤ ਜੀ, ਪੁੱਤ ਜੀ ਰੁਕ ਜਾ। ਚੁੰਦ ਜੀ, ਚੁੰਦ ਜੀ, ਮਹਿੰਗੇ ਕਾਕੇ ਉਰੇ ਆਵੋ, ਮੰਮਾ ਕੋਲ ਆਵੋ। ਉਧਰ ਨੂੰ ਮੂੰਹ ਕਰੋ, ਉਧਰ ਨੂੰ ਮੂੰਹ ਕਰੋ।
ਸੋਹਣੇ ਪੁੱਤ ਜੀ, ਆਏ ਹਾਏ ਖੰਡ ਮਿਸ਼ਰੀ।
ਸੋਹਣੀ ਲੱਗਦੀ ਆ ਹਨਾ ਇਹ।
ਹੂੰ ਇੱਧਰ ਇੱਧਰ ਆ ਜਾਓ ਪੁੱਤ ਜੀ, Rabaab ਜੀ, ਸੋਹਣੇ ਪੁੱਤ ਪਿੱਛੇ ਆ ਜਾਓ।
ਇੱਧਰ ਆ ਜਾਓ, ਥੱਲੇ ਨਾ ਡਿੱਗ ਪਏ ਚੁੰਦ ਜੀ। ਨੀਚੇ ਦੀ ਜਿਵੇਂ ਇਨਰ ਤੇ ਜਿਹੜੀ ਉਹ ਬਨੈਣ ਜੀ ਨਹੀਂ ਪਈ, ਉਹ ਪਾਤਾ।
ਹਾਂ
ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ। ਬਸ ਹੋ ਜੀ, Rabaab ਦੇ ਕਲੈਕਸ਼ਨ ਜੀ ਕੱਪੜਿਆਂ ਦਾ ਇਹੀ ਸੀਗਾ। ਤੇ ਆਹ ਟੀ-ਸ਼ਰਟ ਆ, ਚਲੋ ਇਹ ਤਾਂ ਕੀ ਪਾ ਕੇ ਦੇਖਣੀ ਆ, ਪਰ ਇਹ Rabaab ਦੇ ਆਉਂਦੀ ਆ। ਤੇ ਸੋਹਣੇ ਲੱਗੇ ਤੁਹਾਨੂੰ Rabaab ਦੇ ਸੂਟ? ਕਿੰਨੇ ਤਾਂ ਸੋਹਣੇ ਆ ਹਨਾ ਚੰਦੂ ਦੇ ਕਾਕੇ।
Rabaab ਨੂੰ ਕਿੰਨਾ ਚਾਅ ਚੜਿਆ ਇਹਦਾ।
ਹਾਂ ਇਹ ਮਾਹੀ ਦੀਦੀ ਦੇ ਸੂਟ ਆ ਇਹਦੀ ਦੇ, ਤੇ ਵਿੱਚੇ ਕੁਛ ਨਵੇਂ ਆ, ਉਹ ਉਹਨੇ ਇਹਨੂੰ ਦੇਤੇ ਕਿਉਂਕਿ ਇਹਨੇ ਇਹਨੂੰ ਵਧੀਆ ਇਹਦੇ ਆ ਜਾਂਦੇ ਆ ਹਨਾ। ਕਿੰਨਾ ਸੋਹਣੀ ਲੱਗਦੀ ਆ ਹਨਾ।
ਹਾਂ ਸੋਹਣੇ ਲੱਗਦੇ ਪੁੱਤ ਜੀ।
ਕਿੰਨੇ ਮਿੰਟ ਦਾ ਹੋ ਗਿਆ ਹੋਊਗਾ ਵਲੋਗ? ਛੇ ਸੱਤ ਮਿੰਟ ਦਾ ਹੀ ਰੱਖੀ ਲੈ Rabaab.
ਹੈ ਪੁੱਤ ਜੀ, ਓਏ ਸੋਹਣੇ ਪੁੱਤ ਜੀ,
ਹੁਣ ਇੱਕ ਆ ਵੀ ਟੀ-ਸ਼ਰਟ ਪਾ ਕੇ ਦੇਖ ਹੀ ਲਈ ਇਹਦਾ।
ਆਏ ਹਾਏ, ਸੋਹਣਾ ਪੁੱਤ ਪਾਪਾ ਮੰਮਾ ਦਾ।
ਓਏ ਇੱਧਰ ਦੀ ਨਹੀਂ ਪੁੱਤ ਜੀ, ਇੱਧਰ ਦੀ, ਇੱਧਰ ਦੀ ਚੁੰਦੂ ਜੀ, ਇੱਧਰ ਦੀ। ਹੋਏ ਹੋਏ ਹੋਏ, ਇੱਕ ਤਾਂ ਫਾਸਟ ਵਾਲੀ ਹੈ ਨੀ ਭੈਣੇ, ਇਹਨੂੰ ਇਰੀਟੇਸ਼ਨ ਲੱਗੀ।
ਆਏ ਹਾਏ ਆਏ ਹਾਏ, ਲਾਬੋ ਨਾ ਮੇਰੀ ਲਾਡੋ।
ਇਹ ਇਹਨੂੰ ਕਈ ਕੱਪੜੇ 'ਚ ਇਰੀਟੇਸ਼ਨ ਬਹੁਤ ਹੁੰਦੀ ਆ, ਮੇਰੇ ਵਾਂਗੂ। ਭੀੜੇ ਕੱਪੜੇ ਨਹੀਂ ਪਹਿਲਾਂ।
ਓਏ ਸੋਹਣੇ ਪੁੱਤ ਜੀ,
ਓਏ ਹਾਂ, ਕੀ ਆ Rabaab? ਲੌਂਗ ਟੀ ਸ਼ਰਟਾਂ ਪਾਉਂਦੀ ਆ Rabaab. ਓਏ ਇੱਧਰ ਸ਼ੀਸ਼ੇ 'ਚ ਦੇਖਿਆ, ਸ਼ੀਸ਼ੇ ਵਿੱਚ ਚੁੰਦੂ ਜੀ,
ਸੋਹਣੇ ਪੁੱਤ ਜੀ, ਆਏ ਹਾਏ।
ਚੁੰਦੂ ਚੁੰਦੂ ਕਹਿੰਦੀ ਚੱਲ।
ਫਿਰ ਗੇੜਾ ਦੋ, ਗੇੜਾ ਦੇਣਾ ਕੁੜੀ ਨੇ।
ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ, ਜੇ ਤੂੰ ਨੱਚੀ ਨਾ ਮੇਰੇ ਨਾਲ ਗੋਰੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ।
ਚਾਹ ਵਾ ਸੋਹਣੇ ਪੁੱਤ ਨੂੰ। ਸਾਰਿਆਂ ਨੂੰ ਪੁੱਤ, ਪੁੱਤ ਫਲਾਈਂਗ ਕਿਸ ਕਰ ਦੋ ਸਾਰਿਆਂ ਨੂੰ, ਸਾਰਿਆਂ ਨੂੰ ਫਲਾਈਂਗ ਕਿਸ ਕਰ ਦੋ।
ਬਾਅਦ ਚ, ਬਾਅਦ ਚ, ਬਾਅਦ ਫਲਾਈ ਕਿਸ ਕਰ ਦੋ, ਉਧਰ ਕਰ ਦੋ।
ਆ ਵੀ ਇੱਧਰ ਕੈਮਰੇ ਵੱਲ ਦੇਖ ਕੇ ਫਲਾਈਂਗ ਕਿਸ ਕਰ ਦੋ। ਆਏ ਹਾਏ, ਲੋ ਜੀ, Rabaab ਦਾ ਬਹੁਤ ਸੋਹਣਾ ਪਿਆਰ ਤੁਹਾਨੂੰ।
ਤੁਸੀਂ ਕੋ ਫੋਲੋ, ਤੁਸੀਂ ਕੋ ਸਬਸਕ੍ਰਾਈਬ, ਸਬਸਕ੍ਰਾਈਬ, ਸਬਸਕ੍ਰਾਈਬ ਕਰ ਲਿਓ।
ਥੋੜਾ ਟਾਈਮ ਹੀ ਆਨੇ, ਆਪੇ ਬੋਲ ਲਿਆ ਕਰਨਾ ਬਾਅਦ ਚ।
ਚਲੋ ਬਸ, ਬਾਏ ਕਰ ਦੋ ਚੰਦੂ ਜੀ, ਸਾਰਿਆਂ ਨੂੰ ਬਾਏ ਕਰ ਦੋ।
ਲੱਡੂ ਬਾਈ ਕਰ ਦੋ, ਬਾਏ, ਸਾਰਿਆਂ ਨੂੰ ਬਾਏ ਕਰ ਦੋ।
ਬਾਏ ਬਾਏ।
ਚਲ ਠੀਕ ਆ ਜੀ, ਬਾਏ ਜੀ ਸਾਰਿਆਂ ਨੂੰ।